Happy Halloween. ਮੈਂ ਲੋਕ ਤੁਰੇ ਫਿਰਦੇ ਨਾ ਹਜੇ। ਕਹਿੰਦੇ ਵੀ ਹੈਪੀ Halloween ਵਾਲਾ ਕੰਮ ਹੋ ਗਿਆ ਸ਼ੁਰੂ, ਭੂਤੋ ਭੂਤੀ ਹੋਈ ਜਾਂਦੇ ਆ ਜਵਾਕ। ਮੈਂ ਗਿਆ ਸੀਗਾ ਸ਼ੋਰ ਨੂੰ ਛੱਡਣ, ਉਹ ਆਪਦੇ ਫਰੈਂਡਾਂ ਨਾਲ ਦੂਜੀ ਸਾਈਡ ਗਿਆ ਤੇ ਉਦੋਂ ਨੂੰ ਇੱਧਰ ਸ਼ੁਰੂ ਹੋ ਗਏ। ਫਿਰ ਮੈਂ ਕਿਹਾ ਨਾਲੇ ਇੰਜੋਏ ਕਰ ਲੈਂਦੇ, ਨਾਲੇ ਇਹਨਾਂ ਨੂੰ ਕੈਂਡੀਆਂ ਦੇਈ ਜਾਂਦੇ। ਮੈਂ ਕਿਹਾ ਥੋੜ੍ਹੀਆਂ ਜਿਹੀਆਂ ਇੱਥੇ ਰੱਖ ਲਈਆਂ ਪਾ ਕੇ, ਵੱਡਾ ਬੈਗ ਅੰਦਰ ਰੱਖਿਆ ਹੋਇਆ ਹੈਗਾ। ਜਦੋਂ ਇਹ ਮੁੱਕ ਜਾਂਦੀਆਂ ਹੋਰ ਮੈਂ ਇਹਨਾਂ ਮੂਹਰੇ ਹੀ ਕੀਤੀਆਂ ਹੋਈਆਂ ਵੀ ਆਪੇ ਚੱਕ ਚੱਕ ਕੇ। ਰੌਲਾ ਕੀ ਆ ਨਾ, ਜੇ ਐਂ ਮੈਂ ਛੱਡ ਕੇ ਮੰਨ ਲਓ ਇਹਨੂੰ ਅੰਦਰ ਜਾ ਵੜਿਆ ਹਨਾ, ਆ ਹੁਣ ਇਹ 'ਚ ਕਿੰਨੀਆਂ ਕੈਂਡੀਆਂ ਤੇ ਇੱਕ ਨਹੀਂ ਚੱਕ ਕੇ ਆਪਦੇ ਬੈਗ 'ਚ ਲੱਦ ਕੇ ਪਾ ਲੈਣੀਆਂ, ਇੱਕ ਹੀ ਲੈ ਜਾਂਦਾ ਗਾ। ਊਂ ਤਾਂ ਕੈਮਰੇ ਡਬਲ ਲੱਗਿਆ ਕਿ ਦੇਖੀਏ ਤਜਰਬਾ ਕਰਕੇ ਵੀ ਕਿਹੜਾ ਲੈ ਕੇ ਜਾਂਦਾ। ਮੈਂ ਤਾਂ ਨਾ ਆ ਕਿਹਾ ਵੀਡੀਓ ਦੇਖਿਆ ਤੁਸੀਂ ਕੱਲ੍ਹ ਤਾਈਂ ਕਿਵੇਂ ਆਉਂਦੀਆਂ ਵੀ ਕਿਸੇ ਨੇ ਕੁਛ ਚੱਕ ਲਿਆ, ਕਿਸੇ ਨੇ ਕੁਛ ਚੱਕ ਲਿਆ। ਬਹੁਤ ਵੀਡੀਓ ਆਉਣਗੀਆਂ ਤੁਹਾਡੇ ਕੋਲੇ ਆ। ਹਵਾ ਬੜੀ ਚੱਲੀ ਜਾਂਦੀ ਆ ਬਾਬੇ, ਉਹ ਵੀ ਠੰਡੀ ਠੰਡੀ ਹਵਾ ਗਈ। ਅੱਛਾ, ਲਾਈਟਾਂ ਵਾਲੀਆਂ ਜਗਦੀਆਂ। ਬੜੇ ਜਵਾਕ ਯਾਰ ਭੂਤਾਂ ਬਣੇ ਵੇ ਆ ਵੀ ਵੱਖਰੋ ਵੱਖਰੇ ਉਹਨਾਂ ਨੇ ਕਾਸਟਿਊਮ ਜੇ ਪਾਏ ਵੇ ਆ। ਜੇ ਆਏ ਤਾਂ ਦਿਖਾਊਂਗਾ, ਚਲ ਪੁੱਛ ਕੇ ਬਣਾ ਲਾਂਗੇ ਵੀਡੀਓ ਉਹਨਾਂ ਨੂੰ ਵੀ ਕੀ ਕਹਿੰਦੇ ਬਣਾ ਸਕਦੇ। ਆਹ ਦੇਖ, ਆਹ ਆਉਂਦੇ ਆ ਨਾ ਤੁਰੇ ਨਾਲ ਜਵਾਕਾਂ ਦੀਆਂ ਮੰਮੀਆਂ ਆਉਂਦੀਆਂ। ਕਈਆਂ ਨੇ ਤਾਂ ਬਾਹਲੇ ਸੋਹਣੇ ਉਹ ਕੀਤੇ ਵੇ ਹੈਗੇ। ਚਲੋ ਉੱਧਰ ਨਹੀਂ ਕਰਦੇ ਕੈਮਰਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। Okay, bye.
Bye bye, welcome ਜੀ। ਮੈਂ ਹੁਣ ਉੱਧਰ ਗਿਆ ਹੋਇਆ ਕਰਕੇ ਇੰਨੇ ਕੁ ਜਵਾਕ ਲੰਘ ਗਏ ਤੇ ਉਹਨਾਂ ਨੂੰ ਘਰਦਿਆਂ ਨੇ ਦੇ ਦਿੱਤੀਆਂ ਸੀ ਕੈਂਡੀਆਂ। ਹੁਣ ਦੇਖਦੇ ਆ ਹੋਰ ਕਿੰਨੇ ਕੁ ਆਉਂਦੇ ਆ। ਐਤਕੀਂ ਇੱਕ ਚੀਜ਼ ਹੋਰ, ਅੱਗੇ ਨਾ ਹੌਲੀ ਹੌਲੀ ਵੈਦਰ ਦਾ ਇੰਨਾ ਕੁ ਫਰਕ ਪੈ ਰਿਹਾ। ਪਿਛਲੀ ਸਾਲ ਵੀ ਸੀਗੀ ਸਨੋ ਥੋੜ੍ਹੀ ਸੀ, ਫਰੀਜ਼ਿੰਗ ਵਗੈਰਾ ਸੀਗੀ ਵੀ ਹੈ ਨਾ, ਵੀ ਠੰਡ ਸੀ। ਐਤਕੀ ਘੱਟ ਗਈ। ਇਹ ਤੋਂ ਪਿਛਲੀ ਵਾਰੀ ਪਹਿਲਾਂ ਬਹੁਤ ਹੁੰਦੀ ਸੀ। ਹੁਣ ਜਿਵੇਂ ਜਿਵੇਂ ਆਬਾਦੀ ਵਧੀ ਜਾਂਦੀ ਆ ਹੋਰ ਹੈ ਨਾ ਸਾਰਾ ਕੁਛ, ਤੇ ਉਵੇਂ ਉਵੇਂ ਸਨੋ ਦਾ ਬਹੁਤ ਫਰਕ ਪਈ ਜਾਂਦਾ। ਪੈਣੀ ਹੈਗੀ ਆ ਪਰ ਕਹਿੰਦੇ ਇਕੱਠੀ ਪਊ। ਆ ਹੋਰ ਆਉਂਦੇ ਤੁਰੇ। ਦੇਖ ਲਓ ਜਵਾਕਾਂ ਨੂੰ ਇੰਨਾ ਕੁ ਚਾਅ ਗਾ ਬਾਬੇ ਹਨਾ, ਸਾਰੀਆਂ ਸਟਰੀਟਾਂ ਘਰੋਂ ਘਰੀ ਐਂ ਤੁਰੇ ਫਿਰਦੇ ਆ ਕਿ ਕੈਂਡੀਆਂ ਇਕੱਠੀਆਂ ਕਰਦੇ ਆ। ਮੇਰਾ ਨਾਮ ਵਾਲਾ ਪੰਜ ਪੰਜ ਚਾਰ ਚਾਰ ਕਿਲੋ ਕੈਂਡੀਆਂ ਇਕੱਠੀਆਂ ਕਰ ਲੈਣੀਆਂ ਹਰ ਇੱਕ, ਕਿਉਂਕਿ ਇੱਕ ਤਰ੍ਹਾਂ ਦੇ ਨਹੀਂ, ਡਿਫਰੈਂਟ ਡਿਫਰੈਂਟ।
ਤੇ ਹਰ ਇੱਕ ਜਵਾਕ ਨੂੰ ਉਹੀ ਕਿਹਾ ਪਿਆ ਵੀ ਦੇਖ ਕੇ ਖਾਣੀਆਂ ਹਨਾ, ਵਿੱਚ ਕਈ ਪਾਗਲ ਲੋਕ ਵੀ ਹੈਗੇ ਆ ਜਿਹੜੇ ਵਿੱਚ ਹਨਾ ਡਰੱਗ ਪਾ ਸਕਦੇ ਆ, ਅੱਗੇ ਹੋਈ ਆ, ਜਾਂ ਸੂਈਆਂ ਨਿਕਲਦੀਆਂ ਵਿੱਚੋਂ, ਛੋਟੇ ਜਵਾਕ ਖਾ ਲੈਂਦੇ ਆ। ਤੇ ਹੁਣ ਸ਼ੋਰ ਗਿਆ, ਮੈਂ ਉਹਨੂੰ ਕਿਹਾ, ਮੈਂ ਪੁੱਤ ਬਾਹਰ ਕੁਝ ਨਹੀਂ ਖਾਣਾ, ਘਰੇ ਆ ਕੇ, ਕਿਉਂਕਿ ਨਾ ਬਾਈ ਇੱਥੇ ਭੰਗ ਹੈਗੀ ਆ ਲੀਗਲ, ਉਹਦੀਆਂ ਵੀ ਕੈਂਡੀਆਂ ਆਉਂਦੀਆਂ, ਤੇ ਜਿਹੜੇ ਲੋਕ ਹੇਟਰ ਆ ਹਨਾ ਉਹ 'ਚ, ਤੇ ਉਹ ਕੀ ਕਰਦੇ, ਉਹ ਵਿੱਚ ਮਿਕਸ ਕਰ ਦਿੰਦੇ ਹੈਗੇ। ਤੇ ਵੀ ਦੱਸੋ ਕੰਜਰ ਦੇ ਜਵਾਕਾਂ ਤੋਂ ਕੀ ਬੁਰਾ ਹੋਇਆ। ਆਹ ਦੇਖੋ ਇੱਧਰ ਸਾਰੇ ਇੱਧਰ ਨੂੰ ਆਉਣਾ ਇਹਨਾਂ ਨੇ ਸਾਰੀ ਸਟਰੀਟ ਤੋਂ ਆਈ। ਲੈ ਭੂਤਾਂ ਫਿਰਦੀਆਂ ਨਾ ਅੱਜ। ਜਿਹੜਾ ਤੁਹਾਨੂੰ ਪੂਰਾ ਤਿਆਰ ਹੋਇਆ ਉਹ ਦਿਖਾਵਾਂਗੇ ਆਪਾਂ ਲਾਜ਼ਮੀ। ਤੇ ਵਿਊ ਦੇਖੋ, ਆਹ ਘਰ ਦੇ ਦੇਖੋ ਬਾਲਕੋਨੀ ਬਣੀ ਵੀ ਆ ਆਪਣੇ ਇੰਡੀਆ ਵਾਂਗੂ। ਜਦੋਂ ਮੈਂ ਆਹ ਘਰ ਬਾਏ ਕੀਤਾ ਨਾ ਜਿੱਥੇ ਮੈਂ ਰਹਿਣਾ, ਉਦੋਂ ਇਹਦੇ ਨਾਲ ਦਾ ਘਰ ਨਾ ਜਿਹੜਾ ਸਾਹਮਣੇ ਵਾਲਾ ਹਨਾ, ਤੇ ਉਹ ਸਾਹਮਣੇ ਸਟਰੀਟ ਤੇ ਲੱਗਿਆ ਹੋਇਆ ਸੀਗਾ, ਤੇ ਇਹ ਵੀ ਉਹ ਅਸੀਂ ਦੇਖਿਆ ਐ ਸੇਮ ਹੀ ਸੀ, ਉਹਦੇ ਬਾਲਕੋਨੀ ਬਣੀ ਵੀ ਆ, ਪਰ ਉਹਨਾਂ ਨਾਲ ਚੱਲ ਆਪਣੇ ਸੈਟਿੰਗ ਨਹੀਂ ਬੈਠੀ ਸੀ, ਪਰ ਇੱਧਰ ਇਹ ਘਰ ਲਿਆ ਸੀ ਉਦੋਂ, ਨਹੀਂ ਇਹ ਬਾਲਕੋਨੀ ਵਾਲਾ। ਪਰ ਮੈਂ ਇੱਕ ਚੀਜ਼ ਆ, ਹੁਣ ਇੰਨੇ ਸਾਲ ਹੋ ਗਏ ਇੱਥੇ, ਤਿੰਨ ਚਾਰ ਸਾਲ ਆ ਘਰੇ ਰਹਿੰਦਿਆਂ ਨੂੰ, ਤੇ ਇੱਕ ਕਦੇ ਵੀ ਨਹੀਂ ਦੇਖਿਆ ਮੈਂ ਕੋਈ ਬਾਲਕੋਨੀ 'ਚ ਬੈਠਾ ਹੋਵੇ ਇਹਦੇ 'ਚ। ਤੇ ਵਾਧੂ ਦੀ ਸਨੋ ਇਕੱਠੀ ਹੋ ਜਾਂਦੀ, ਕਿਉਂਕਿ ਇਹ ਕਾਮਯਾਬ ਨਹੀਂ ਨਾ ਚੀਜ਼ਾਂ। ਸਨੋ ਪੈਂਦੀ ਆ ਹੁਣ ਕਿੱਥੇ ਆਹ ਸ਼ੇਪ ਆ, ਉਹ ਹੌਲੀ ਹੌਲੀ ਆਪੇ ਥੱਲੇ ਡਿੱਗ ਪੈਂਦੀ, ਇਹ ਤੇ ਇਕੱਠੀ ਹੋ ਜਾਣੀ ਆ, ਭਾਰ ਪੈ ਜਾਂਦਾ ਸਾਰਾ ਛੱਤ ਤੇ, ਤਾਂ ਕਰਕੇ। ਆਹ ਦੇਖੋ ਫਿਰਦੇ, ਉਹ ਸਾਹਮਣੇ ਦੇਖੋ ਦੋ ਕੀ ਕੇਲੇ ਬਣੇ ਫਿਰਦੇ ਆ ਕਿ ਕੀ। ਕੈਂਡੀਆਂ ਹੋਰ ਲਿਆਂਦੀਆਂ ਸੀ, ਸਾਰੀਆਂ ਹੀ ਵਰਤਾ ਦਿੱਤੀਆਂ, ਥੋੜ੍ਹੀਆਂ ਹੀ ਰਹਿ ਗਈਆਂ। ਠੰਡ ਹੋ ਗਈ ਆ ਕਾਫੀ ਠੰਡ। ਜਦੋਂ ਦਿਨ ਖੜਾ ਸੀ ਨਾ ਹਜੇ, ਉਦੋਂ ਆਉਂਦੇ ਸੀਗੇ ਛੋਟੇ ਜਵਾਕ ਜਮਾ। ਫੇਰ ਉਦੋਂ ਹੁਣ ਜਿਵੇਂ ਜਿਵੇਂ ਹਨੇਰਾ ਹੋਈ ਜਾਂਦਾ, ਵੱਡੇ ਜਵਾਕ ਲੇਟ ਨਿਕਲਦੇ ਆ, ਕਿਉਂਕਿ ਛੋਟੇ ਜਵਾਕਾਂ ਨਾਲ ਮਾਂ ਪਿਓ ਨੂੰ ਆਉਣਾ ਪੈਂਦਾ ਹੈਗਾ, ਤਾਂ ਕਰਕੇ ਉਹ ਪਹਿਲਾਂ ਪਹਿਲਾਂ ਹੀ ਕੰਮ ਨਿਬੇੜ ਗਏ ਆ। ਮੈਂ ਹੁਣ ਆ ਕੇ ਬੈਠਾ ਅੱਧੇ ਪੌਣੇ ਘੰਟੇ ਬਾਅਦ, ਤੇ ਨਹੀਂ ਪਹਿਲਾਂ ਮੈਂ ਉਵੇਂ ਹੀ ਇਹਦੇ 'ਚ ਲੱਦ ਜਾਂਦਾ ਸੀ। ਬਾ ਇੱਕ ਬੰਦੇ ਨੇ ਸਾਡੇ ਨੇ ਸਾਰਾ ਲੱਦ ਕੇ ਲੈ ਕੇ ਗਿਆ, ਉਹਨੇ ਸਾਰਾ ਹੀ ਲੈ ਗਿਆ ਜੀ ਪਾ ਕੇ। ਕੈਮਰਿਆਂ ਦਾ ਬਹੁਤ ਫਰਕ ਆ, ਕਿਉਂਕਿ ਇੱਕ ਉਹ ਲੱਗਿਆ, ਇੱਕ ਉਹ ਤਾਂ ਲੱਗਿਆ, ਉਹਦੇ ਕਰਕੇ ਵੀ ਨਹੀਂ ਅਗਲਾ ਛੇਤੀ ਇਹ ਪੰਗਾ ਲੈਂਦਾ ਵੀ ਸਾਰੀਆਂ ਹੀ ਪਾ ਕੇ ਲੈ ਜੇ। ਹੈਪੀ Halloween ਹੋਇਆ ਪਿਆ ਹੈਪੀ। ਤੁਹਾਨੂੰ ਅੱਜ ਵਿਊ ਤਾਂ ਦਿਖਾ ਦੇ ਆਪਾਂ ਕੀ ਸਜਾਇਆ ਹੈਗਾ। ਇੱਕ ਤਾਂ ਆਹ ਲਾਇਆ ਹੈਗਾ, ਮੈਂ ਅੱਜ ਹੀ ਲਿਆ ਕੇ ਲਾਇਆ, ਤੇ ਆਹ ਸੀ ਇਹ ਸੀਨ ਬਣਾ ਹੈ ਭਈਆ।
ਬਾਹਰ ਦਾ ਕੀ ਮਾਹੌਲ ਆ ਲੈ। ਅੱਜ ਦਾ ਮਤਲਬ ਇਹ ਆ, ਜਿਹਦੇ ਘਰੇ ਲਾਈਟ ਜਾਗ ਰਹੀ ਆ ਉਹ ਟਰੀਟ ਦੇ ਰਹੇ ਆ ਵੀ ਕੈਂਡੀਆਂ ਕੁਛ ਵੀ ਲਾ ਲਓ, ਜਿੰਨਿਆਂ ਦੇ ਜਾਗਦੇ ਆ। ਜਿਨ੍ਹਾਂ ਦੇ ਹੁਣ ਕੋਈ ਲਾਈਟ ਨਹੀਂ, ਜਿਵੇਂ ਆਹ ਘਰਾਂ 'ਚ, ਇਹਨਾਂ ਦੇ ਨਾ ਹੀ ਅਗਲਾ ਬਿੱਲ ਮਾਰੇ, ਇਹ ਕੋਈ ਕੈਂਡੀ ਨਹੀਂ ਕੁਛ ਨਹੀਂ ਵੰਡ ਰਹੇਗੇ ਤੇ ਇਹਨਾਂ ਦੇ ਜਾਂਦਾ ਵੀ ਨਹੀਂ ਕੋਈ। ਜਦੋਂ ਲਾਈਟਾਂ ਬੰਦ ਆ ਉਹਦਾ ਮਤਲਬ ਇਹੀ ਹੁੰਦਾ ਵੀ ਨਾ ਆਇਓ ਇੱਧਰ। ਆਹ ਘਰ ਕਿੱਡੇ ਸੋਹਣੇ ਲੱਗਦੇ ਆ ਦੇਖ ਲਾਈਟਾਂ 'ਚ ਹੁਣ। ਆਹ ਤਿੰਨੇ ਘਰਾਂ ਦੇ ਲਾਈਟ ਜਗਦੀ ਹੈ ਨਾ, ਇਹ ਤਿੰਨਾਂ ਦੇ ਹੈਗੇ ਆ ਵੀ ਜਾਂਦੇ ਵੀ ਆ ਜਵਾਕ। ਤੇ ਆਹ ਚਾਰੇ ਆ ਜਿਹੜੇ ਸਾਹਮਣੇ ਵਾਲੇ, ਇਹਨਾਂ ਦੇ ਵੀ ਨਹੀਂ ਜਾਂਦਾ ਕੋਈ, ਕਿਉਂਕਿ ਲਾਈਟਾਂ ਜਮਾਂ ਹੀ ਬੰਦ ਕਰੀ ਬੈਠੇ ਆ ਦੇਖੋ ਅੰਦਰੋਂ ਵੀ। ਤੇ ਜਾਣਾ ਅਗਲੇ ਨੇ ਕਿਹਦੇ ਵਾਸਤੇ ਆ, ਅਗਲਾ ਬਿੱਲ ਹੀ ਨਹੀਂ ਮਾਰਦਾ। ਹੁਣ ਆਪਣੇ ਵੀ ਆਹ ਦੇਖੋ ਸਾਰੀਆਂ ਲਾਈਟਾਂ ਚਲਾਈਆਂ ਹੋਈਆਂ ਘਰ ਦੀਆਂ। ਆਹ ਇੱਧਰ ਉੱਥੇ ਕੈਂਡੀਆਂ ਰੱਖੀਆਂ ਹੋਈਆਂ, ਆਹ ਫਰੰਟ ਵਾਲੀਆਂ ਵੀ ਚਲਾਈਆਂ ਹੋਈਆਂ। ਮੈਂ ਜਿਹਦੇ ਜਿਹਦੇ ਆ ਲਾਈਟ ਚੱਲ ਰਹੀ ਹੈ ਜਾਂ ਕਿਸੇ ਦੇ ਆ, ਜਿਵੇਂ ਇਹਨਾਂ ਦੇ ਲੜੀਆਂ ਨਹੀਂ ਲੱਗੀਆਂ ਤਾਂ ਊਂ ਇਹਨਾਂ ਨੇ ਚਲਾਈਆਂ ਅੱਜ, ਨਹੀਂ ਮੋਸਟਲੀ ਬੰਦ ਹੁੰਦੀਆਂ ਗਾ ਹੁਣ, ਕਿਉਂਕਿ ਤਿਉਹਾਰਾਂ ਦੇ ਦਿਨ ਆ, ਜਿਵੇਂ ਇਦੋਂ ਪਹਿਲਾਂ ਵੀ ਸੀ ਹਨਾ, ਤੇ ਆ ਕ੍ਰਿਸਮਸ ਆ ਜਾਣੀ ਆ ਤੇ ਮੋਸਟਲੀ ਸਾਰੇ ਜਗਾ ਕੇ ਹੀ ਰੱਖਦੇ, ਜਾਂ ਦੀਵਾਲੀ ਲੰਘ ਕੇ ਗਈ ਆ ਉਹਦੇ ਕਰਕੇ ਵੀ ਆਪਾਂ ਵੀ ਤਾਂ ਹੀ ਚਲਾਈਆਂ। ਆਪਣੇ ਨਾ ਇੱਕ ਚੀਜ਼ ਦੀ ਕਮੀ ਆ ਘਰ ਤੇ, ਦੂਰ ਕਰਦਾ। ਇੱਥੇ ਤਾਂ ਥੱਲੇ ਲਾਈਟਾਂ ਵੀ ਹੈਗੀਆਂ ਜਿਹੜੀਆਂ ਦੋ ਆਹ, ਤੇ ਇਹ ਵੀ ਕਲਰਫੁੱਲ ਲਿਆ ਕੇ ਲਾਉਣੀਆਂ ਹਨਾ, ਤੇ ਲੜੀ ਵੀ ਹੈਗੀ ਆ ਤਾਂ ਯਾਰ ਉਹ ਹੈ ਨਹੀਂ, ਉਹ ਲਵਾਉਂਗਾ ਮੈਂ ਐਤਕੀਂ। ਐਤਕੀਂ ਤਾਂ ਨਹੀਂ ਸੱਚ ਕਾਹਦੀਆਂ ਲੱਗਣੀਆਂ, ਹੁਣ ਮੂਹਰੇ ਸਨੋ ਪੈਣ ਲੱਗ ਗਈ, ਲੱਗ ਜਾਣੀ ਆ। ਜਿਵੇਂ ਅੱਜ ਬਹੁਤ ਠੰਡ ਆ, ਅਗਲੀ ਵਾਰ ਨੂੰ ਨਾ ਗਰਮੀਆਂ 'ਚ ਜਿਵੇਂ ਆਹ ਲਾਈਟਾਂ ਲੱਗੀਆਂ ਉਹ ਜ਼ਿਆਦਾ ਲਵਾਵਾਂ ਕਲਰਫੁੱਲ। ਇੱਥੇ ਕਿਹਦੇ ਲੱਗੀਆਂ ਗਈਆਂ? ਜਿਵੇਂ ਆਹ ਘਰਾਂ ਦੇ ਨਹੀਂ ਲੱਗੀਆਂ, ਆਹ ਦੇਖੋ ਇਹਦੇ ਲੱਗੀਆਂ ਹੋਈਆਂ, ਇਹਦੇ ਤਾਹਾਂ ਤੋਂ ਚਿੱਟੀਆਂ ਵਾਈਟ ਵਾਲੀਆਂ, ਇੱਕ ਤਾਂ ਲੜੀਆਂ ਉਹ ਤੋਂ ਬਿਨਾਂ ਜਿਹੜੀਆਂ ਲੱਗੀਆਂ ਇਦਾਂ ਦੀਆਂ ਲਵਾਵਾਂਗੇ। ਆਹ ਦੇਖੋ ਭੂਤਾਂ ਆਉਂਦੀਆਂ, ਚੱਕ ਲਿਓ, ਇਹਨਾਂ ਨੇ ਆਪ ਹੀ ਲੈ ਆਉਣੇ ਆ ਦੇਖ ਕੇ। ਠੰਡ ਬਹੁਤ ਆ ਬਹੁਤ ਬਾਬੇ। ਮੈਂ ਤਾਂ ਆਹੀ ਜੈਕਟ ਬਦਲ ਲਈ ਆ, ਦੂਜੀ ਪਾ ਲਈ ਆ ਹੁਣ ਜਿਹਦੇ ਆ ਟੋਪਾ ਜਾਏਗਾ। ਭੂਤਾਂ ਐਡੀਆਂ ਐਡੀਆਂ ਕਿ ਜ਼ਬਰਦਸਤ ਬਣੇ ਹੋਏ ਆ ਨਾ ਜਵਾਕ, ਵੱਡੇ ਵੀ ਬਹੁਤ ਜ਼ਿਆਦਾ, ਕਿਉਂਕਿ ਆਪਣਾ ਤਾਂ ਨਹੀਂ ਹੁੰਦਾ Halloween ਵਾਲਾ, ਇਹਨਾਂ ਦਾ ਹੀ ਹੁੰਦਾ ਗੋਰਿਆਂ ਦਾ ਤਿਉਹਾਰ। ਤੇ ਬਹੁਤ ਪੈਸਾ ਉਹ ਕਰਦੇ ਲਾਉਂਦੇ ਆ ਆਪਦੇ ਕੱਪੜੇ ਲੀੜਿਆਂ ਤੇ ਵੀ, ਉੱਦਾਂ ਦੇ ਲਿਆ ਕੇ ਆਉਂਦੇ ਆ। ਆਹ ਦੇਖ ਆ ਗਏ ਬਾਬਾ, ਰੌਣਕ ਮੇਲਾ ਲੱਗਿਆ ਹੀ ਪਿਆ। ਲੈ ਪੰਜਾਬੀ ਆ ਤੇ ਇਹ ਉਧਰੋਂ ਮੰਗ ਕੇ ਲੈ ਆ ਆਪਦੇ। ਕਮ ਕਮ Happy Halloween. Go this side.
Thank you.
Welcome. ਤੇ ਉਹ ਪੰਜਾਬੀ ਵੀ ਜਾਂਦਾ ਮੈਨੂੰ ਵੀ ਪੰਜਾਬੀਆਂ ਦਾ ਘਰ ਆ। ਮੋਸਟਲੀ ਐਂ ਕਰਦੇ ਹੁੰਦੇ ਆ ਸਾਰੇ। ਹੁਣ ਉਹਦੇ ਉਹ ਘਰੇ ਖਣੀ ਇਹਨਾਂ ਦਾ ਆਪਦਾ, ਤੇ ਵੀ ਦੂਜੇ ਏਰੀਏ 'ਚ ਜਾਂਦੇ ਆ ਆਪਣੇ ਪੰਜਾਬੀ ਮੋਸਟਲੀ ਵੀ ਸਾਡੀ ਪਛਾਣ ਆ ਵੀ ਇਹਦੇ 'ਚ ਕੀ ਆ ਹਨਾ, ਵੀ ਸਾਰੇ ਹੀ ਉਹ ਕਰ ਰਹੇ ਆ ਕਿ ਲਿਆ ਰਹੇ ਆ, ਇਹਦੇ ਇਹਦੇ 'ਚ ਕੀ ਗੱਲ ਆ। ਇਹ ਪਤਾ ਨਹੀਂ ਆਪਣੇ ਕੀ ਆਦਤ ਹੁੰਦੀ ਆ ਵੀ ਆਪ ਦੇ ਏਰੀਏ 'ਚ ਨਹੀਂ ਮੰਗਦੇ, ਬਹੁਤ ਐਦਾਂ ਦੇ ਉਹ ਦੂਜੇ ਏਰੀਏ 'ਚ ਜਾਂਦੇ ਆ। ਉਹ ਦੇਖ ਹੁਣ ਘਰਾਂ ਨੂੰ ਚੱਲਿਆ ਉਹ, ਨਾਲ ਆਪਣੀਆਂ ਪੰਜਾਬੀ ਬੁੜੀਆਂ ਸੀ, ਬੈਗ ਭਰ ਲਿਆ ਉਹਨਾਂ ਨੇ ਵੱਡੇ ਵੱਡੇ। Welcome. ਹਾਂ, ਹਰ ਇੱਕ ਦੇ ਕੋ ਨਾ ਕੋ ਪਾਇਆ ਹੋਇਆ, ਤਿਆਰ ਹੋਏ ਵੇ ਆ ਕੋਈ। Happy Halloween. ਕੁਦਰਤੀ ਮੈਂ ਆ ਗਿਆ, ਨਹੀਂ ਐਤਕੀ ਆਪਾਂ ਯੂ ਐਸ ਏ ਦੇ ਦੋ ਗੇੜੇ ਲਾ ਕੇ ਆਂਦੇ ਆ ਵੀ ਛੋਟੇ ਛੋਟੇ, ਤੇ ਮੈਨੂੰ ਇਹ ਲੱਗਦਾ ਜੇ ਦੂਜਾ ਗੇੜਾ ਮਿਲਿਆ ਵੀ ਰੀਲੋਡ ਕਹਿੰਦੇ ਸੀ ਹੈ ਨਹੀਂਗਾ। ਮੈਨੂੰ ਇਹ ਸੀ ਮੈਂ ਕਿਹਾ ਵੀ ਕੰਮ ਜਾਊਗਾ, ਕਿਉਂਕਿ ਇੱਕ ਕੱਲ੍ਹ ਨੂੰ ਪ੍ਰੋਗਰਾਮ ਆਪਣੇ ਰਿਸ਼ਤੇਦਾਰਾਂ ਨੇ, ਮੇਰੇ ਸਹੁਰੇ ਸਹੁਰਿਆਂ ਵਾਲੀ ਸਾਈਡ ਤੋਂ ਮੁੰਡੇ ਨੇ ਨਵਾਂ ਘਰ ਲਿਆ ਲਿਆ ਗਾ, ਮਾਸੀ ਦਾ ਮੁੰਡਾ ਗਾ ਰਾਣੀ ਦੇ, ਉਹਦੇ ਵੀ ਕੱਲ੍ਹ ਨੂੰ ਮੂਰਤ ਤੇ ਜਾਣਾ। ਅਸਲ 'ਚ ਉਹਦਾ ਹੀ ਮੈਨੂੰ Halloween ਦਾ ਨਹੀਂ ਸੀ ਵੀ ਉਦੋਂ ਤਾਈਂ ਮੈਂ ਘਰੇ ਆ ਜਾ, ਵੀ ਉਹਨਾਂ ਦੇ ਚੱਲ ਅਗਲੇ ਦੇ ਜਾ ਆਵਾਂਗੇ। ਹੁਣ ਕੱਲ੍ਹ ਨੂੰ ਉੱਧਰ ਮੂਰਤ ਤੇ ਜਾਣਾ ਗਾ ਆਪਾਂ। ਆਪਣੇ ਨਾਲ ਨਾਲ ਆਹ ਘਰ ਵੀ ਹੁਣੀ ਸੇਲ ਹੋਇਆ ਗਾ, ਇੱਥੇ ਪੰਜਾਬੀ ਆ ਕੇ, ਪਹਿਲਾਂ ਗੋਰੇ ਰਹਿੰਦੇ ਸੀ। ਇੱਧਰਲੇ ਆ ਨਾਲ ਦੇ ਦੋ ਘਰ ਇਹ ਵੀ ਸੇਲ ਹੋ ਗਿਆ ਹਨਾ। ਤੇ ਆਹ ਹੋਰ ਆ ਕਮਿਊਨਿਟੀ, ਦੂਜੇ ਦੇਸੀ ਆ। ਆਹ ਘਰ ਵੀ ਸੇਲ ਹੋਇਆ, ਆਹ ਵੀ ਸੇਲ ਹੋਇਆ। ਜਿਹੜੇ ਦਾਵਤ ਵਾਲੇ ਵਿਨੀਪੈਗ 'ਚ ਨਾ, ਉਹਨਾਂ ਦਾ ਵੀ ਇੱਥੇ ਹੀ ਘਰ ਆ, ਚਲ ਮੈਂ ਦੱਸਦਾ ਨਹੀਂ ਕਿਹੜਾ ਗਾ, ਉਹਨਾਂ ਦਾ ਵੀ ਇੱਥੇ ਹੀ ਆ ਘਰ, ਸਾਡੇ ਨੇੜੇ ਹੀ ਹੈਗਾ ਦਾਵਤ ਵਾਲਿਆਂ ਦਾ, ਸਵਾਗਤ ਵਾਲਿਆਂ ਦਾ। ਜਿਹੜੀ ਆਪਣੇ ਆਹ ਦੂਜੀ ਸਟਰੀਟ ਆ ਸਾਹਮਣੇ ਹਨਾ, ਉਧਰ ਘਰ ਜਿੰਨੇ ਵੀ ਆ ਉਹ ਸਾਰੇ ਟਰਾਂਸਪੋਰਟਰਾਂ ਦੇ ਆ, ਵੀ ਕਿਸੇ ਨਾ ਕਿਸੇ ਦਾ ਉਹਨਾਂ ਦਾ ਕੋਈ ਨਾ ਕੋਈ ਬਿਜ਼ਨਸ ਹੈਗਾ ਹੀ ਆ। ਉਹਨਾਂ ਨੇ ਘਰ ਆ ਗਏ ਸਾਰੇ ਉਧਰਲੀ ਸਾਈਡ, ਦੂਜੀ ਸਾਈਡ ਰੋਡ ਦੇ ਆਪਣੇ ਘਰ ਦੇ ਉਲਟ। ਦਾਵਤ ਇੱਥੇ ਸਵਾਗਤ ਵਾਲਿਆਂ ਦਾ ਵੀ ਇੱਥੇ ਹੀ ਆ, ਦਾਵਤ ਵਾਲਿਆਂ ਦਾ ਵੀ ਇੱਥੇ ਹੀ ਆ, ਤੇ ਟਰਾਂਸਪੋਰਟਾਂ ਵਾਲੇ ਜਿੰਨੇ ਭਰਾ ਆਪਣੇ ਪੰਜਾਬੀ ਸਾਰਿਆਂ ਦੇ ਇੱਥੇ ਹੀ ਆ ਮੇਰੇ ਨੇੜੇ ਨੇੜੇ ਆ ਏਰੀਆ। ਇਹ ਏਰੀਆ ਹੈਗਾ ਥੋੜ੍ਹਾ ਜਿਹਾ ਮਹਿੰਗਾ ਹੈਗਾ, ਇਹ ਸਾਰਾ ਨਵਾਂ ਹੀ ਬਣਿਆ ਹੋਇਆ ਹੈਗਾ ਇਹ। ਮੈਂ ਵੀ ਜਦੋਂ ਘਰ ਲਿਆ ਉਦੋਂ ਮੈਨੂੰ ਲੱਗਦਾ ਇਹ ਥੋੜ੍ਹੇ ਥੋੜ੍ਹੇ ਸਾਲ ਹੀ ਪੁਰਾਣਾ ਸੀਗਾ। ਐਤਕੀ ਨਾ ਸਹੀ ਦੱਸਾਂ ਕੰਮ ਧੰਦੇ 'ਚ ਆਇਆ, ਪੇਂਟ ਕਰਨਾ ਸੀ, ਇਹ ਵੀ ਰਹਿ ਗਿਆ ਯਾਰ ਆਹ ਪੌੜੀਆਂ ਨੂੰ। ਡੈਕ ਆ ਜਿਹੜਾ ਆਪਣਾ ਮਗਰ ਬਣਿਆ ਹੋਇਆ ਬੈਠਣ ਵਾਲਾ ਹਨਾ, ਉਹ ਤਾਂ ਐਡਾ ਕੁ ਜ਼ਬਰਦਸਤ ਆ, ਉਹਨੂੰ ਨਾ ਪੇਂਟ ਕਰਨ ਦੀ ਲੋੜ ਆ। ਉਹ ਲੱਕੜ ਤੇ ਪਲਾਸਟਿਕ ਮਿਕਸ ਨਹੀਂ ਆਉਂਦੀ ਇੱਕ, ਉਹ ਚੀਜ਼ ਦਾ ਬਣਿਆ ਹੋਇਆ, ਤੇ ਨਾ ਵਾਲਾ ਘੱਟੋ ਘੱਟ ਅਠਾਰਾਂ ਤੋਂ ਵੀਹ ਹਜ਼ਾਰ ਦਾ ਬਣਦਾ ਉੱਦਾਂ ਦਾ ਡੈਕ। ਤੇ ਇਹ ਘਰ ਸੀਗਾ ਫੀਨੇ ਗੋਰਿਆਂ ਦਾ ਘਰ ਸੀ ਜਦੋਂ ਆਪਾਂ ਲਿਆ ਗਾ, ਬਹੁਤ ਪੈਸਾ ਲਾਇਆ ਹੋਇਆ ਬਈ ਘਰ ਤੇ, ਹਰ ਇੱਕ ਚੀਜ਼ ਅਪਗ੍ਰੇਡ ਹੋਈ ਵੀ ਸੀ ਉਦੋਂ ਇਹਦੀ। ਹੁਣ ਵੀ ਆ ਵੀ ਉਹਨਾਂ ਨੇ ਕਰਾਈ ਵੀ ਨਹੀਂ, ਆਪਣੇ ਬੰਦੇ ਨਹੀਂ, ਆਪਣੇ ਤਾਂ ਇਹ ਡੈਕ ਬਣਾਉਂਦੇ ਵੀ ਆ ਨਾ, ਐਡਾ ਕੁ ਬਣਾ ਲੈਣਗੇ ਜਿੱਡਾ ਕੁ ਆਹ ਹੈਗਾ ਡੈਕ। ਚੱਲ ਇੱਥੇ ਤਾਂ ਸਾਰਿਆਂ ਨੂੰ ਪਤਾ, ਇੰਡੀਆ ਪਾਕਿਸਤਾਨ ਵਾਲੇ ਭਰਾਵਾਂ ਨੂੰ ਦੱਸਦਾ, ਡੈਕ ਉਹਨੂੰ ਬੋਲਦੇ ਆ ਬਾਈ ਵੀ ਘਰ ਦੇ ਬੈਕ ਸਾਈਡ ਜਿਹੜਾ ਡੋਰ ਹੁੰਦਾ ਉਹਦੇ ਮਗਰ ਐਂ ਉੱਚਾ ਬਣਾਇਆ ਹੋਇਆ ਹੁੰਦਾ ਧਰਤੀ ਨਾਲੋਂ, ਤੁਹਾਨੂੰ ਦਿਖਾ ਵੀ ਦਊਂਗਾ ਨਹੀਂ ਤੇ ਉਹ ਆਪਣੇ ਹੈਗਾ ਮੂਲੋਂ ਜ਼ਿਆਦਾ ਵੱਡਾ ਕੰਮ ਆ ਉਹ। ਆ ਡਰਾਈਵੇ ਤੋਂ ਥੋੜ੍ਹਾ ਹੀ ਛੋਟਾ ਥੋੜ੍ਹਾ ਹੀ ਛੋਟਾ ਹੈਗਾ। ਅਸੀਂ ਪਾਲਟੀਆਂ ਪੁਲਟੀਆਂ ਜੋ ਕਰਦੇ ਹੁੰਦੇ ਆ ਹਨਾ, ਤੇ ਤੀਹ ਚਾਲੀ ਜਾਣੇ ਘਰੇ ਲੋਟ ਆ ਜਾਂਦੇ ਸੀਗੇ, ਹਿਸਾਬ ਲਾ ਲਓ ਤੁਸੀਂ। ਤੇ ਕਿੱਡਾ ਕੁ ਡੈਕ ਹੋਊਗਾ ਵੀ ਉਹ ਡੈਕ ਤੇ ਹੀ ਬੈਠਣ ਬੁੱਠਣ ਨੂੰ। ਹੁਣ ਆਪਣੇ ਦੋ ਗੱਡੀਆਂ ਤਾਂ ਗਰਾਜ 'ਚ ਹੀ ਲੱਗਦੀਆਂ ਤੇ ਚਾਰ ਚਾਰ ਗੱਡੀਆਂ ਇੱਥੇ ਖੜ੍ਹ ਜਾਂਦੀਆਂ। ਡਰਾਈਵ ਬਹੁਤ ਵੱਡਾ ਹੈਗਾ, ਆਹ ਗਰਾਜ ਹੈਗਾ, ਦੋ ਗੱਡੀਆਂ ਲੱਗ ਜਾਂਦੀਆਂ ਵੱਡੀਆਂ ਅੰਦਰ। ਲੈ ਲੋਕ ਤੁਰੇ ਫਿਰਦੇ ਨਾ ਹਜੇ।
Okay, we take one. We take one. I come here. Mm-hmm.
ਭਜਾਉਣੀ ਸੀ ਮੈਂ।